ਇੱਕ ਵਾਰੀ ਨਾ ਇੱਕ ਲੜਕਾ ਆਪਣੇ ਸਹੁਰੇ ਘਰੇ ਗਿਆ ਤੇ ਉਸ ਵੇਲੇ ਨਾ ਉਹਦੇ ਘਰ ਦੇ ਸੱਸ ਇਕੱਲੀ ਸੀ। ਤਾਂ ਉਸ ਨੇ ਲੜਕੇ ਨੂੰ ਚਾਹ ਪਾਣੀ ਪਿਆਇਆ, ਫਿਰ ਰੋਟੀ ਤਿਆਰ ਕਰੀ, ਦੋ ਸਬਜ਼ੀਆਂ ਬਣਾਈਆਂ, ਰਾਇਤਾ ਬਣਾਇਆ, ਸਭ ਖੀਰ ਬਣਾਈ ਤੇ ਅਚਾਰ ਤੇ ਪਾਪੜ ਵੀ ਭੁੰਨੇ। ਤੇ ਉਹ ਨਾ ਸਾਰਾ ਭੋਜਨ ਤਿਆਰ ਕਰਕੇ ਮੇਜ਼ 'ਤੇ ਰੱਖ ਕੇ ਤੇ ਆਪ ਹੀ ਉਹਨੂੰ ਖਵਾਉਣ ਲੱਗ। ਸਾਰੀਆਂ ਚੀਜ਼ਾਂ ਉਹਨੇ ਵਾਰੀ ਵਾਰੀ ਦੇ ਦਿੱਤੀਆਂ ਤੇ ਪਾਪੜ ਦੇਣਾ ਭੁੱਲ ਗਈ। ਉਹ ਕਹਿੰਦਾ ਕਿ ਮਾਂ ਜੀ, ਤੈਨੂੰ ਗੱਲ ਦੱਸਾਂ? ਕਿ ਦੱਸ ਪੁੱਤਰ। ਕਹਿੰਦਾ, ਅੱਜ ਮੈਂ ਐਡਾ ਵੱਡਾ ਸੱਪ ਵੇਖਿਆ। ਕਹਿੰਦੀ, ਪੁੱਤਰ, ਕਿੱਡਾ ਵੱਡਾ? ਕਹਿੰਦੀ, ਆ ਮੇਰੇ ਮੇਜ਼ ਤੋਂ ਨਾ, ਜਿੱਥੇ ਮੈਂ ਰੋਟੀ ਖਾ ਰਿਹਾ, ਇੱਥੋਂ ਲੱਗ ਕੇ ਉਹ ਜਿੱਥੇ ਪਾਪੜ ਪਏ ਨੇ ਉੱਥੋਂ ਤੱਕ। ਉਹ ਕਹਿੰਦੀ, ਹਾਏ ਹਾਏ, ਮੈਂ ਪਾਪੜ ਦੇਣਾ ਤਾਂ ਭੁੱਲ ਹੀ ਗਈ। ਦੋਸਤੋ, ਚੀਜ਼ ਇਸ ਤਰ੍ਹਾਂ ਵੀ ਮੰਗ ਲਈ ਜਾਂਦੀ ਹੈ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।